ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਸੰਸਾਰ ਦੇ ਵਿੱਚ ਵੱਖ-ਵੱਖ ਧਰਮ ਮਜ਼ਹਬ ਹੋਏ ਹਨ। ਉਹਨਾਂ ਵੱਖ-ਵੱਖ ਧਰਮਾਂ ਨੂੰ ਚਲਾਉਣ ਵਾਲੇ, ਉਹਨਾਂ ਧਰਮਾਂ ਦੀ ਸ਼ੁਰੂਆਤ ਕਰਨ ਵਾਲੇ ਵੱਖ-ਵੱਖ ਮਹਾਂਪੁਰਸ਼ ਰੱਬ ਦੇ ਪਿਆਰੇ ਹੋਏ ਹਨ। ਪਰ ਮਹਾਨ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਸੰਸਾਰ ਦੇ ਵਿੱਚ ਬਹੁਤ ਸਾਰੇ ਉਸ ਸਮੇਂ ਦੇ ਵੱਖ-ਵੱਖ ਦੇਸ਼ਾਂ, ਮੁਲਕਾਂ, ਭਾਸ਼ਾਵਾਂ ਦੇ ਵਿੱਚ ਜਾ ਕਰਕੇ ਉਸ ਨਿਰੰਕਾਰ ਦੇ ਸੱਚ ਦੀ, ਧਰਮ ਦੀ, ਇਨਸਾਨੀਅਤ ਦੇ ਧਰਮ ਦੀ, ਉੱਚਾ ਸੁੱਚਾ ਜੀਵਨ, ਇਖਲਾਕੀ ਜੀਵਨ ਦੇ ਜੀਣ ਦੀ ਇਨਸਾਨਾਂ ਨੂੰ ਸੋਝੀ ਬਖਸ਼ੀ, ਜਿਸ ਵਿੱਚ ਅਸੀਂ ਜਨਮ ਸਾਖੀਆਂ ਦੇ ਵਿੱਚ ਸਰਵਣ ਕਰਦੇ ਹਾਂ ਕਿ ਕਿਸ ਤਰ੍ਹਾਂ ਇੱਕ ਠੱਗ ਨੂੰ ਸੱਜਣ ਬਣਾ ਦਿੱਤਾ, ਕੌਡੇ ਨੂੰ ਜੋ ਰਾਕਸ਼ ਸੀ, ਮਨੁੱਖਾਂ ਨੂੰ ਭੁੰਨ ਕੇ ਖਾਂਦਾ ਸੀ, ਆਦੀਵਾਸੀ ਸੀ, ਉਸ ਨੂੰ ਮਨੁੱਖਾ ਜੀਵਨ, ਇਸ ਸੰਸਾਰ ਤੇ ਨਾਮ ਜਪਣਾ, ਕਿਸੇ ਜੀਵ ਦੀ ਹੱਤਿਆ ਨਾ ਕਰਨੀ, ਧਰਮ, ਸਭ ਤੇ ਦਇਆ ਕਰਨੀ, ਭਲਾ ਕਰਨ ਦੀ ਸੋਝੀ ਬਖਸ਼ਿਸ਼ ਕੀਤੀ। ਸੋ ਗੁਰੂ ਪਿਆਰਿਓ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਧੰਨ ਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਪੈਦਲ ਚੱਲ ਕੇ ਸੰਸਾਰ ਦੇ ਵਿੱਚ ਇੱਕ ਕੀਰਤੀਮਾਨ, ਇੱਕ ਰਿਕਾਰਡ ਪੈਦਾ ਕੀਤਾ, ਸਭ ਤੋਂ ਵੱਧ ਪੈਦਲ ਚੱਲਣ ਦਾ, ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਵੱਖ-ਵੱਖ ਮੁਲਕਾਂ ਦੇ ਲੋਕਾਂ ਨੂੰ ਨਿਰੰਕਾਰ ਦੇ ਨਾਲ ਜੋੜਿਆ। ਤਾਂ ਗੁਰੂ ਪਿਆਰਿਓ, ਉਹਨਾਂ ਵੱਖ-ਵੱਖ ਮੁਲਕਾਂ ਦੇ ਵੱਖ-ਵੱਖ ਭਾਸ਼ਾਵਾਂ ਦੇ ਲੋਕ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਕਿਸ ਨਾਮ ਦੇ ਨਾਲ ਜਾਣਨਾ ਕਰਦੇ ਹਨ? ਤਾਂ ਗੁਰੂ ਪਿਆਰਿਓ, ਧੰਨ ਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੂੰ ਅੱਜ ਦੇ ਭਾਰਤ ਅਤੇ ਸਾਡੇ ਗੁਆਂਢੀ ਦੇਸ਼ ਪਾਕਿਸਤਾਨ, ਜੋ ਪੁਰਾਣੇ ਸਮਿਆਂ ਦੇ ਵਿੱਚ ਇੱਕ ਹੋਇਆ ਕਰਦਾ ਸੀ, ਉਸ ਵਿੱਚ ਧੰਨ ਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੂੰ ਗੁਰੂ ਨਾਨਕ, ਗੁਰੂ ਨਾਨਕ ਦੇਵ ਜੀ ਜਾਂ ਬਾਬਾ ਨਾਨਕ ਦੇਵ ਜੀ ਕਹਿ ਕੇ ਪੁਕਾਰਿਆ ਜਾਂਦਾ ਸੀ। ਗੁਰੂ ਪਿਆਰਿਓ, ਸ਼੍ਰੀ ਲੰਕਾ ਜੋ ਸਾਡਾ ਗੁਆਂਢੀ ਮੁਲਕ ਹੈ, ਉਸ ਵਿੱਚ ਲੋਕ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੂੰ ਨਾਨਕ ਚਾਰੀਆ ਕਰਕੇ ਜਾਣਦੇ ਹਨ। ਗੁਰੂ ਪਿਆਰਿਓ, ਸਾਡੇ ਗੁਆਂਢੀ ਮੁਲਕ ਤਿੱਬਤ ਦੇ ਲੋਕ ਧੰਨ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਨਾਨਕ ਲਾਮਾ, ਨੇਪਾਲ ਦੇ ਲੋਕ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਨਾਨਕ ਰਿਸ਼ੀ, ਰੂਸ ਦੇ ਲੋਕ ਗੁਰੂ ਨਾਨਕ ਨੂੰ ਨਾਨਕ ਕਦਾਮਦਾਰ, ਚੀਨ ਦੇ ਲੋਕ ਨਾਨਕ ਮੂਸਾ, ਮੱਕਾ ਦੇ ਲੋਕ ਵਲੀ ਹਿੰਦ, ਮਿਸਰ ਦੇ ਲੋਕ ਗੁਰੂ ਨਾਨਕ ਨੂੰ ਨਾਨਕ ਵਲੀ ਕਰਕੇ, ਬਗਦਾਦ ਦੇ ਲੋਕ ਗੁਰੂ ਨਾਨਕ ਨੂੰ ਨਾਨਕ ਪੀਰ ਕਰਕੇ, ਸਿੱਕਮ ਭੂਟਾਨ ਦੇ ਲੋਕ ਗੁਰੂ ਰਿੰਪੋਚੀਆ ਕਰਕੇ, ਇਰਾਕ ਦੇ ਲੋਕ ਹਜ਼ਰਤ ਬਾਬਾ ਨਾਨਕ ਕਰਕੇ ਜਾਣਦੇ ਹਨ। ਗੁਰੂ ਪਿਆਰਿਓ, ਉਹ ਤਾਂ ਨਿਰੰਕਾਰ ਸਨ। ਗੁਰੂ ਨਾਨਕ ਆਪ ਨਿਰੰਕਾਰ ਦੀ ਜੋਤ ਸਨ, ਜਿਨ੍ਹਾਂ ਨੇ ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਮੁਲਕਾਂ ਦੇ, ਵੱਖ-ਵੱਖ ਸੱਭਿਅਤਾ ਦੇ ਲੋਕਾਂ ਨੂੰ ਆਪਣੇ ਨਾਲ ਜੋੜਿਆ, ਧਰਮ ਦੇ ਨਾਲ ਜੋੜਿਆ, ਸੱਚ ਦੇ ਨਾਲ ਜੋੜਿਆ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਿਆ ਜੇ। ਸਾਰਿਆਂ ਦਾ ਧੰਨਵਾਦ। ਗੁਰੂ ਨਾਨਕ ਮਿਹਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।